ਸਾਸੀ ਗੱਲ ਸੀਮ ਸਾਹਿਬ ਬਹੁਤ ਵਧੀਆ ਵਧੀਆ ਚੜ੍ਹਦੀ ਗਲਾ ਤੁਹਾਡੀ ਸਿਹਤ ਠੀਕ ਆ ਬਿਲਕੁਲ ਠੀਕ ਹੈ ਮੈਂ ਹੁਣ ਬਸ ਇਕੱਤਰ ਦਿਨੀ ਹੋਣਾ ਹੈ ਹੁਣ ਕਹੇ ਸੀ ਸਾਡਾ ਤੁਹਾਡਾ ਜਿਹੜਾ ਤੁਸੀਂ ਕਹੇ ਸੀ ਇਮੋਸ਼ਨਲ ਹੋ ਗਏ ਸੀ ਪੰਜਾਬ ਦੀ ਧਰਤੀ ਦੇ ਪੁੱਤ ਨੇ ਉਹ ਇਹੀ ਨੇ ਬਹੁਤ ਬਹੁਤ ਹੈਗਾ ਨਿਸ਼ਾਨਾ ਕਰ ਦੋ ਕਿ ਮੈਂ ਬਹੁਤ ਵੱਡੀ ਸੇਵਾ ਕਰਨਗੀ ਸੀਮ ਸਾਹਿਬ ਤੁਸੀਂ ਠੀਕ ਹੋ ਕੇ ਤੁਸੀਂ ਆਓ ਛੇਤੀ ਤੇ ਬਹੁਤ ਸਾਨੂੰ ਤੁਹਾਡੇ ਤੇ ਮਾਣ ਆ ਪੰਜਾਬ ਦੇ ਬਹੁਤ ਚੜ੍ਹਦੀ ਗਲਾ ਵਾਲੇ ਸੀਐਮਓ ਸਾਡੀ ਇੰਡਸਟਰੀ ਦੇ ਤੁਸੀਂ ਹੀਰੇ ਹੋ ਤੁਸੀਂ ਕਿਹਾ ਕਿ ਆਉਣਗੇ ਕਿ ਜਰੂਰ ਆਉਣਗੇ ਔਰ ਕਰਜ਼ੇ ਮਾਫ਼ ਕਰਾ ਗਿਹੜੇ ਨੇ ਉਹ ਕਰਾਂਗੇ ਤੇ ਉਹ ਕੱਕ ਬਸ ਉਹ ਕੇ ਬਾਰੇ ਵਿਚਾਰ ਕਰ ਬਸ ਸੀਐਮ ਸਾਹਿਬ ਮੇਰੀ ਮੇਰੀ ਇੱਕੋ ਬੇਨਤੀ ਆ ਜਿਹੜੇ ਨਾ ਛੋਟੇ ਜ਼ਿਮੀਦਾਰ ਨੇ ਨਾ ਉਹ ਉਹਨਾਂ ਦਾ ਕਰਜ਼ਾ ਮਾਫ਼ ਮੈਂ ਸਾਰੇ ਪੰਜਾਬ ਨੂੰ ਕਹਿ ਕੇ ਆਇਆ ਸਾਡੇ ਸੀਐਮ ਸਾਹਿਬ ਸਾਰੇ ਪੰਜਾਬ ਨਾਲ ਖੜੇ ਨੇ ਤੇ ਛੋਟੇ ਜ਼ਿਮੀਦਾਰਾਂ ਦਾ ਕਰਜ਼ਾ ਮਾਫ਼ ਕਰਨਗੇ ਬੇਨਤੀ ਤੁਸੀਂ ਕਬੂਲਣੀ ਆ ਬਾਕੀ ਤੁਸੀਂ ਬਿਲਕੁਲ ਬਿਲਕੁਲ ਅੱਪਾ ਬਿਲਕੁਲ ਕੋਈ ਕੋਈ ਚੁੱਲਾ ਕੋਈ ਚੁੱਲਾ ਮਨਕੀਰ ਅੱਪਾ ਹੋਣ ਨਹੀਂ ਦੇਣਾ ਦੇਣਾ ਕੋਈ ਬਿਮਾਰੀ ਨਾ ਪ੍ਰਮਾਤਮਾ ਦੁਬਾਰਾ ਪਹਿਲੇ ਵਾਹਿਗੁਰੂ ਵਾਹਿਗੁਰੂ ਬਾਤ ਦੇ ਵਿੱਚ ਵਾਹਿਗੁਰੂ ਕਿ ਪਰਾ ਪਰਾਇਆ ਕਿ ਅੱਪਾ ਨੂੰ ਪੰਜਾਬ ਨੇ ਬਹੁਤ ਕੁਝ ਦਿੱਤਾ ਹੈ ਬਹੁਤ ਕੁਝ ਦੇ ਕੋਣ ਦੇ ਤੋਂ ਬਹੁਤ ਚੰਗਾ ਲੱਗਿਆ ਸਾਡੇ ਮੇਰੇ ਨਾਲ ਮੇਰੀ ਟੀਮ ਆ ਜੀ ਸਿਮਰਨ ਹੁੰਦਲ ਰੂਪਾ ਸੁਹਾਣਾ ਕਹਿੰਦੇ ਅਰਦਾਸ ਕਰਦੇ ਆ ਤੁਸੀਂ ਛੇਤੀ ਛੇਤੀ ਠੀਕ ਹੋ ਕੇ ਬਸ ਤੁਸੀਂ ਚੜ੍ਹਦੀ ਗਲਾ ਕਰ ਦੋ ਜਦੋਂ ਆਪਾਂ ਛੋਟੇ ਜ਼ਿਮੀਦਾਰਾਂ ਵਾਲਾ ਕਰਜ਼ਾ ਮਾਫ਼ ਕਰਤਾ ਸਾਰਾ ਬਸ ਤੁਸੀਂ ਸਾਨੂੰ ਤੁਹਾਡੇ ਤੇ ਬਹੁਤ ਮਾਣ ਆ ਜੀ ਬਹੁਤ ਜ਼ਿਆਦਾ ਮਾਣ ਆ ਤੁਸੀਂ ਜੰਮਿਆ ਤੋਂ ਪੰਜਾਬ ਬਹੁਤ ਬੜੀ ਮਨਕੀਰਤ ਤੋਂ ਪੰਜਾਬ ਬਹੁਤ ਬੜੀ ਠਿੱਕ ਹੈ ਪਰ ਪੰਜਾਬ ਬਹੁਤ ਬੜੀ ਉੱਠਿਆ ਵੀ ਹੈਗਾ ਬਾਈ ਜਦੋਂ ਤੁਹਾਡੇ ਵਰਗੇ ਪੰਜਾਬ ਦੇ ਕੀ ਆ ਪਾਗਿਨੇ ਵਾ ਮਾਗੇ ਗਲਫੇ ਨਾ ਵਰਗੇ ਕੀ ਬਾਤ ਕਿਸੇ ਨੂੰ ਪੰਜਾਬ ਦਿੱਤੀ ਧਰਤੀ ਦੀ ਵਰਕਤ ਜਿਹੜੀ ਹੈ ਨਹੀਂ ਪੰਜਾਬ ਧਰਤੀ ਚ ਕਿ ਉਹ ਸਿੱਧਾ ਜਾ ਕੇ ਤੁਰਕੀ ਚ ਲੰਗਰ ਲਾ ਲੈਂਦੇ ਆ ਜਾਂਦਾ ਜਾ ਕੇ ਲੀਬੀਆ ਚ ਲੰਗਰ ਲਾ ਲੈਂਦੇ ਆ ਆਸਿਆ ਪੜੀ ਧਰਤੀ ਤੇ ਲੋਕਾਂ ਨੂੰ ਭੁੱਖੇ ਕਿਵੇਂ ਮਾਰ ਦੇ ਦਾ ਹੈ ਮੈਂ ਕਿਰਤ ਤੇ ਗੁੱਟਲਾ ਹੋ ਕੇ ਕਿੱਥੇ ਖੜਿਆ ਤੁਸੀਂ ਹੁਣ ਅਸੀਂ ਜੀ ਆਪਣਾ ਗੁਰਦੁਆਰੇ ਸਾਹਿਬ ਚੱਲੇ ਆ ਅਸੀਂ ਚੜ੍ਹਦੀ ਕਲਾ ਦੀ ਅਰਦਾਸ ਅੱਜ ਬਾਬਾ ਜੀ ਨੇ ਕਿਹਾ ਸੀ ਸੇਵਾ ਕਰਕੇ ਤੁਸੀਂ ਮੇਰੇ ਕੋਲ ਆਉਣਾ ਹੈ ਹੰਸਾਲੀ ਵਾਲੇ ਸੰਤਾਂ ਨੇ ਹੁਣ ਸੰਤਾਂ ਦਾ ਆਸ਼ੀਰਵਾਦ ਲੈਣ ਚੱਲੇ ਆ ਜੀ ਬਾਕੀ ਅੱਜ ਤੁਹਾਡੇ ਨਾਲ ਗੱਲ ਕਰਕੇ ਐਡਾ ਐਡਾ ਹੌਸਲਾ ਹੋ ਗਿਆ ਜੀ ਚੜ੍ਹਦੀ ਕਲਾ ਸਾਡੇ ਸੀਐਮ ਸਾਡੇ ਨਾਲ ਆ ਵੀ ਆਰ ਪ੍ਰਾਊਡ ਠੀਕ ਆ ਬੋਲੇ ਸੋਨਿਆ ਵਾਲੇ ਸਿਨਿਆਨ ਸਾਹਿਬ ਦਿਲ ਖੁਸ਼ ਕਰਤਾ ਜਿਹੜੀ ਤੁਸੀਂ ਅੱਜ ਅੱਜ ਜਿਹੜੀ ਤੁਸੀਂ ਆ ਗੱਲ ਕਹਿਤੀ ਨਾ ਕਰਦੇ ਮਾਫੀ ਆਲੀ ਦਿਲ ਖੁਸ਼ ਕਰਤਾ ਤੇ Thank you, thank you, thank you, sir. Thank you, thank you, thank you, CM sir.